ਸਰ, ਡੈਮੋਕ੍ਰੇਸੀ ਕੀ ਹੁੰਦੀ ਹੈ? ਲੋਕਾਂ ਦੁਆਰਾ, ਲੋਕਾਂ ਦੀ, ਲੋਕਾਂ ਲਈ। ਇਹ ਲੋਕਾਂ ਦੁਆਰਾ ਤਾਂ ਹੈਗੀ ਹੈ ਥੋੜੀ ਜੀ, ਉਹਦੇ ਤੇ ਵੀ ਸ਼ੱਕ ਹੈ, ਪਰ ਨਾ ਇਹ ਲੋਕਾਂ ਲਈ ਹੈ, ਨਾ ਇਹ ਲੋਕਾਂ ਦੀ ਹੈ। ਇਹ ਲਈ ਹੈਗੀ ਇੰਡਸਟਰੀਲਿਸਟ ਜਿਹੜੇ ਮਾਰ ਰਹੇ ਨੇ ਜ਼ਹਿਰ ਪਾ ਕੇ, ਤੇ ਜਿਹੜੇ ਬੰਦਿਆਂ ਦੀ ਹੈ ਉਹ ਆਮ ਲੋਕਾਂ ਚੋਂ ਜਾ ਕੇ ਹੁਣ ਖਾਸ ਬਣ ਗਏ ਨੇ। ਉਹ ਪੈਸੇ ਖਾਂਦੇ ਨੇ, ਉਹਨਾਂ ਦੇ ਮਹਿਲ ਬਣ ਗਏ ਨੇ, ਉਹਨਾਂ ਦੀਆਂ ਨੀਤੀਆਂ ਉਹਨਾਂ ਦੇ ਹਿਸਾਬ ਨਾਲ। ਯੂਨੀਵਰਸਿਟੀ 'ਚ ਕੀ ਹੋਇਆ, ਚੰਡੀਗੜ੍ਹ 'ਚ ਕੀ ਹੋਇਆ, ਔਰ ਪੀਆਰਟੀਸੀ ਆਂਦੇ ਜੀ ਆ ਕਿਰਾਏ ਵਾਲਾ ਜਿਹੜਾ ਸਿਸਟਮ ਹੈ ਕਿਲੋਮੀਟਰ ਵਾਲਾ, ਕੀ ਇਹ ਦੱਸਣਗੇ ਕਿ ਉਹਨਾਂ ਨਾਲ ਤੁਸੀਂ ਗੱਲ ਕਰਦੇ ਹੋ, ਬਾਅਦ ਚ ਆ ਕੇ ਉਹ ਐਲਾਨ ਕਰਦੇ ਹੋ ਜਿਹਦੇ ਚ ਉਹ ਸਹਿਮਤ ਹੀ ਨਹੀਂ ਸੀਗੇ? ਇਹਦਾ ਕੀ ਮਤਲਬ ਹੈ? ਇਹ ਸਰਕਾਰ ਹੈ ਜਾਂ ਧੋਖੇ ਦੇਊ ਸਰਕਾਰ ਹੈ? ਲਾਅ ਐਂਡ ਆਰਡਰ ਕਾਹਦੇ ਲਈ ਹੁੰਦਾ ਹੈ? ਇਸ ਲਈ ਨਾ ਕਿ ਬੰਦਿਆਂ ਦੀ ਕੋਈ ਜਾਨ ਮਾਲ ਦੀ ਰਾਖੀ ਹੋਵੇ। ਕੀ ਆ ਪਾਣੀ ਆ ਦੂਸ਼ਿਤ ਹਵਾ ਮਾਰ ਨਹੀਂ ਰਹੀ ਲੋਕਾਂ ਨੂੰ? ਮਾਰ ਰਹੀ ਆ ਨਾ? ਕੀ ਕਰ ਰਹੇ ਆ ਉਹਦੇ ਲਈ ਇਹ? ਔਰ ਬਾਕੀ ਵੇਖ ਲਓ, ਪੰਜਾਬ ਦੇ ਹੱਕ ਸ਼ਰੇਆਮ ਨਹੀਂ ਵੇਚੇ ਜਾ ਰਹੇ, ਚਾਹੇ ਯੂਨੀਵਰਸਿਟੀ ਹੋਵੇ, ਚਾਹੇ ਸਾਡਾ ਪੰਜਾਬ ਚੰਡੀਗੜ੍ਹ ਦਾ ਰਾਈਟਸ ਹੋਵੇ, ਚਾਹੇ ਜਿਵੇਂ ਤੁਸੀਂ ਕਿਹਾ ਕੇਸਾਂ ਦੀ ਬੇਅਦਬੀ। ਜੇ ਪੰਜਾਬ 'ਚ ਇਹ ਹੋਊਗਾ ਤਾਂ ਬਾਕੀ ਜਗ੍ਹਾ ਤੇ ਕੀ ਨਜ਼ੀਰ ਮਿਲੂਗੀ? ਉਹ ਇੱਕ ਬੰਦਾ ਬੈਠਾ ਉੱਤੇ, ਕਿੰਨਾ ਚਿਰ ਹੋ ਗਿਆ?
ਟਾਵਰ ਦਾ ਮੋਰਚਾ।
ਚੌਦਾਂ ਮਹੀਨੇ। ਕੋਈ ਉਹ ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣ ਸਕਦਾ? ਵੀ ਵਾਟਰ ਐਕਟ ਦੀ ਅਮੈਂਡਮੈਂਟ ਤਾਂ ਪੰਜ ਮਿੰਟ 'ਚ ਕਰਤੀ, ਜਿਹਦੇ ਨਾਲ ਲੱਖਾਂ ਲੋਕ ਮਰਦੇ ਨੇ, ਤੇ ਜਿਹੜੇ ਨੂੰ ਉਹਨੂੰ ਛੇ ਮਹੀਨੇ ਵਾਲੇ ਸਟੈਂਡਿੰਗ ਕਮੇਟੀ ਨੂੰ ਦੇਤਾ।
ਇੱਕ ਮਾਨ ਦੂਜੇ ਮਾਨ ਦਾ ਵਿਰੋਧ ਕਰ ਰਿਹਾ ਹਰ ਕੰਮ 'ਚ।
ਉਹ ਯਾਰ, ਮਾਨ ਵਾਲਾ ਗੱਲ ਹੀ ਨਹੀਂ ਕਿ ਮਾਨ ਕੀ ਆ, ਸਾਰੇ ਪੰਜਾਬ ਦੇ ਆ ਆਪਾਂ। ਇਹ ਪੰਜਾਬੀਆਂ ਦੀ ਕੌਮ ਹੈ ਯਾਰ, ਜਿਹਨੇ ਦੁਨੀਆ ਫਤਿਹ ਕੀਤੀ ਹੈ, ਜਿਹਨੇ ਆ ਨੌ ਸੌ ਸਾਲ ਤੋਂ ਲੁੱਟਦੇ ਆ ਰਹੇ ਬੰਦਿਆਂ ਦੇ ਦੰਦ ਖੱਟੇ ਕਰਕੇ ਪਿੱਛੇ ਮੋੜੇ ਨੇ। ਉਸ ਜਗ੍ਹਾ ਦਾ ਜੇ ਤੁਸੀਂ ਜਿਹਨੂੰ ਚੀਫ ਮਿਨਿਸਟਰ ਕਹਿ ਰਹੇ ਹੋ, ਚੀਫ ਐਗਜ਼ੀਕਿਊਟਿਵ ਕਹਿ ਰਹੇ ਹੋ, ਕਸਟੋਡੀਅਨ ਕਹਿ ਰਹੇ ਹੋ, ਕੀ ਉਹਦੀ ਜ਼ਿੰਮੇਵਾਰੀ ਮਹਿਸੂਸ ਨਹੀਂ ਕਰੋਗੇ? ਤੁਹਾਨੂੰ ਇਹ ਲੱਗੂਗਾ ਨਹੀਂ ਕਿ ਥਾਂ ਥਾਂ ਤੇ ਫੈਕਟਰੀਆਂ ਮਾਰ ਰਹੀਆਂ ਨੇ? ਤੁਹਾਨੂੰ ਦੀਦਾ ਨਹੀਂ? ਆਰਡਰ ਹੋ ਚੁੱਕੇ ਨੇ, ਕਨਸਟੀਟਿਊਸ਼ਨ ਬਾਡੀ ਆਰਡਰ ਕਰ ਚੁੱਕੀਆਂ ਨੇ, ਫਿਰ ਵੀ ਤੁਸੀਂ ਲਾਗੂ ਨਹੀਂ ਕਰਾ ਰਹੇਗੇ।
ਕੋਰਟ ਦੇ ਆਰਡਰ ਵੀ ਨਹੀਂ ਮੰਨ ਰਹੀ ਹੈ, ਚਾਹੇ ਭਾਈ ਮਨਦੀਪ ਸਿੰਘ ਦਾ ਜਿਹੜਾ ਮਾਮਲਾ ਸੀ ਉੱਥੇ ਵੀ ਨਹੀਂ ਮੰਨਿਆ ਗਿਆ ਸੀ ਜਦੋਂ ਉਹਨਾਂ ਦੇ ਇਲਾਜ ਦੀ ਗੱਲ ਕਰੀ ਸੀ। ਹੁਣ ਵੀ ਬਿਲਕੁਲ ਜੀ,
ਜੇਲ੍ਹ ਮੈਨੂਅਲ ਤੋੜੇ ਗਏ ਸੀ ਉੱਥੇ, ਨਾਲ ਨਾਲਾ ਕੋਰਟ ਕਨਸਟੀਟਿਊਸ਼ਨ ਬਾਡੀ ਦਾ ਆਰਡਰ ਹੈ, ਇੰਪਲੀਮੈਂਟ ਨਹੀਂ ਹੋ ਰਿਹਾ।
ਬਿਲਕੁਲ।
ਪੋਲਿਊਸ਼ਨ ਬੋਰਡ ਖੁਦ ਹੀ ਕੇਸ ਕਰਦਾ, ਖੁਦ ਹੀ ਉਸ ਕੇਸ ਨੂੰ ਪ੍ਰੋਸੀਡ ਨਹੀਂ ਕਰਦਾਗਾ, ਔਰ ਕੇਸ ਡਿਸਮਿਸ ਹੋਣ ਦੇ ਨੇੜੇ ਹੈ। ਇਹ ਪੋਲਿਊਸ਼ਨ ਬੋਰਡ ਹੈ? ਮੈਨੂੰ ਲੱਗਦਾ ਜਿੰਨਾ ਚਿਰ ਸਾਰਾ ਜਨਮਾਨਸ ਉੱਠੂਗਾ ਨਹੀਂ, ਓਨਾ ਚਿਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਣੀ। ਜਦੋਂ ਇਹਨਾਂ ਨੂੰ ਲੱਗੂਗਾ ਨਾ ਸਾਡੀ ਵੋਟ ਤੇ ਚੋਟ ਹੋ ਗਈ ਹੈ, ਫਿਰ ਇਹਨਾਂ ਨੂੰ ਅਕਲ ਆਊਗੀ। ਆ ਕਮਾਲੂ ਕੋਲੇ ਇੱਕ ਫੈਕਟਰੀ ਆ, ਉਹ ਆਂਦੀ ਇਹ ਬੰਦ ਹੋਣੀ ਹੈ, ਲਾਇਸੈਂਸ ਨਹੀਂ ਦਿੱਤਾ, ਰੀਨਿਊ ਨਹੀਂ ਕੀਤਾ, ਉਹ ਫੈਕਟਰੀ ਚੱਲ ਰਹੀ ਹੈ, ਕਿਉਂ ਨਹੀਂ ਫੜਿਆ ਜਾ ਰਿਹਾ? ਔਰ ਪਤਾ ਉਸ ਪਿੰਡ ਦੇ ਸਰਪੰਚ ਤੇ ਕੇਸ ਬਣਾਤਾ। ਤੇ ਬੰਦੇ ਕੈਂਸਰ ਨਾਲ ਤੇ ਕਾਲੇ ਪੀਲੀਏ ਨਾਲ ਮਰ ਰਹੇ ਚੌਦਾਂ ਮਹੀਨੇ ਦੇ, ਉਹਨਾਂ ਦੇ ਆਰਡਰ ਨੂੰ ਫੋਲੋ ਕਿਉਂ ਨਹੀਂ ਕੀਤਾ ਜਾ ਰਿਹਾ? ਪੰਜਾਬ ਪੋਲਿਊਸ਼ਨ ਬੋਰਡ ਕਿਉਂ ਨਹੀਂ ਕਰ ਰਿਹਾ? ਉਹਦੀ ਚੇਅਰਮੈਨ ਪੋਲੀਟੀਕਲ ਅਪਾਇੰਟੀ ਹੈ ਜਿਹੜੀ ਦਿੱਲੀ ਤੋਂ ਲਿਆ ਕੇ ਬਹਾਈ ਗਈ ਹੈ। ਪਰ ਜੇ ਇਹਨੂੰ ਰੋਕਣਾ ਤਾਂ ਲੋਕਾਂ ਨੂੰ ਉੱਠਣਾ ਪਊਗਾ। ਲੋਕ ਉੱਠੇ ਹੋਏ ਨੇ, ਲੋਕ ਰਿਐਕਟ ਵੀ ਕਰ ਰਹੇ ਨੇ। ਪਿੰਡ ਪਿੰਡ ਦੇ ਵਿੱਚ ਫੈਕਟਰੀਆਂ ਪਬਲਿਕ ਹੀਅਰਿੰਗ ਹੋਈ, ਤੁਸੀਂ ਵੇਖੀਆਂ ਨਾ?
ਉੱਥੇ ਲੁਧਿਆਣਾ ਦੇ ਵਿੱਚ ਹੋਏ, ਤੁਸੀਂ ਲੁਧਿਆਣੇ ਦੇ ਵਿੱਚ ਉੱਠੇ ਸੀ, ਤੁਹਾਡੇ ਤੇ ਵੱਡਾ ਐਕਸ਼ਨ ਲਿਆ ਗਿਆ ਸੀ, ਗ੍ਰਿਫਤਾਰੀਆਂ ਹੋਈਆਂ ਤੁਹਾਡੀਆਂ ਜੀ।
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ, ਹੁਣ ਵੀ ਅਸੀਂ ਜੇ ਚਾਹੇ ਅਸੀਂ ਇੱਥੇ ਜਾ ਕੇ ਸੈਸ਼ਨ ਲਾ ਲਿਆ, ਮੋਕ ਸੈਸ਼ਨ, ਉਹ ਤੋਂ ਬਾਅਦ ਮੈਨੂੰ ਅਗਲੇ ਦਿਨ ਡਿਟੇਨ ਕਰ ਲਿਆ। ਪੰਜਾਹ ਤੋਂ ਸੱਠ ਪੁਲਿਸ ਵਾਲੇ ਮੇਰੇ ਘਰ ਦੇ ਬਾਹਰ ਬਹਾਤੇ।
ਇਹ ਲਾਅ ਐਂਡ ਆਰਡਰ ਲਈ ਕੰਮ, ਜਿਹੜੇ ਗੈਂਗਸਟਰ ਤੁਰ ਰਹੇ ਨੇ, ਫਿਰੌਤੀਆਂ ਵੰਡੀਆਂ ਜਾ ਰਹੀਆਂ, ਜਿਹੜੇ ਨਸ਼ੇ ਚੱਲ ਰਹੇ ਨੇ, ਉਹਨਾਂ ਲਈ ਪੁਲਿਸ ਅਵੇਲੇਬਲ ਨਹੀਂ। ਸਾਨੂੰ ਡਿਟੇਨ ਕਰਨ ਲਈ ਪੰਜਾਹ ਪੰਜਾਹ ਸੱਠ ਸੱਠ ਬੰਦੇ ਲਾਤੇ। ਵਾਟ ਦੀ ਹੈਲ! ਕੋਈ ਚੀਜ਼ ਮੈਨੂੰ ਇਹ ਦੱਸ ਦਿਓ ਜੋ ਸਹੀ ਹੋਵੇ। ਕੀ ਆ ਸੈਸ਼ਨ ਦੇ ਉੱਤੇ ਛੇ ਸੌ ਕਰੋੜ ਲਾਤਾ ਔਰ ਤੁਸੀਂ ਕਹਿ ਰਹੇ ਹੋ ਯੂਨੀਵਰਸਿਟੀ ਲਈ ਜਿਹੜੀ ਧਰੋਹਰ ਆ ਪੰਜਾਬ ਦੀ, ਸਾਡੇ ਕੋਲ ਤਿੰਨ ਸੌ ਕਰੋੜ ਹੈ ਨਹੀਂ। ਇੱਕ ਲੱਖ ਪੰਜਾਹ ਹਜ਼ਾਰ ਕਰੋੜ ਦਾ ਐਕਸਪੈਂਡੀਚਰ ਹੈ, ਕਿੱਥੇ ਲੱਗ ਰਿਹਾ?
ਸੋ ਕਾਫੀ ਤੁਹਾਡੇ ਮਨ ਦੇ ਵਿੱਚ ਰੋਸ ਹੈ।
ਇੱਕ ਸੱਤਿਆਨਾਸ਼ ਕਰ ਰਹੇ ਨੇ।
ਅਗਲੀ ਰਣਨੀਤੀ ਕੀ ਹੋਏਗੀ ਆਪਣੀ ਜੀ ਫਿਰ?
ਹਾਂਜੀ, ਰਣਨੀਤੀ ਆ, ਲੋਕਾਂ ਨੂੰ ਜਾਗਰਤ ਕਰ ਰਹੇ ਆ, ਪਿੰਡ ਪਿੰਡ ਜਾ ਰਹੇ, ਸ਼ਹਿਰ ਸ਼ਹਿਰ ਜਾ ਰਹੇ ਔਰ ਬੰਦੇ ਉੱਠ ਰਹੇ ਨੇ।
ਅਗਲੀ ਰਣਨੀਤੀ ਕੀ ਹੋਏਗੀ ਆਪਣੀ ਜੀ?
ਇਹ ਕੌਣ ਲੋਕ ਨੇ? ਲੁੱਟਣ ਵਾਲੇ ਇਕੱਠੇ ਨੇ ਤੇ ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਹਰ ਚੀਜ਼ ਨਾਲ, ਕੀ ਉਹ ਇਕੱਠੇ ਨਹੀਂ ਹੋਣਗੇ? ਉਹਨਾਂ ਨੂੰ ਇਕੱਠੇ ਕਰ ਰਹੇ ਆ।
ਲੱਗਦਾ ਕਿ ਮਾਨ ਸਾਹਿਬ ਕਿ ਵਿਰੋਧੀ ਧਿਰਾਂ ਵੀ ਉਸ ਤਰੀਕੇ ਮੁੱਦਾ ਨਹੀਂ ਉਠਾ ਰਹੀਆਂ ਕਿ ਵਿਰੋਧੀ
ਵਿਰੋਧੀ ਧਿਰਾਂ, ਇਹ ਇਹ ਕਿਹੜਾ ਬੁੱਢਾ ਨਾਲਾ, ਇਹ ਅੱਜ ਤਾਂ ਨਹੀਂ ਚੱਲਿਆ, ਇਹ ਪਹਿਲਾਂ ਤੋਂ ਹੀ ਚੱਲ ਰਿਹਾ ਨਾ, ਇਹ ਪਹਿਲਾਂ ਤੋਂ ਹੀ ਚੱਲ ਰਿਹਾ ਨਾ।
ਬਿਲਕੁਲ
ਇਹ ਕਾਂਗਰਸੀ ਵੀ, ਇਹ ਅਕਾਲੀ ਵੀ, ਇਹੀ ਕੰਮ ਕੀਤਾ ਇਹਨਾਂ ਨੇ, ਪੈਸੇ ਹੀ ਖਾਦੇ ਆ। ਨਹੀਂ ਤਾਂ ਮੈਨੂੰ ਦੱਸੋ ਇਹ ਗੰਦਾ ਪਾਣੀ ਕਿਵੇਂ ਚੱਲ ਰਿਹਾ? ਪਚਾਸੀ ਦੇ ਵਿੱਚ ਇੱਕ ਕਲੀਨ ਪਾਣੀ ਸੀ, ਹੁਣ ਖਰਾਬ ਹੋ ਗਿਆ। ਕਿਵੇਂ ਖਰਾਬ ਹੋ ਗਿਆ ਵੀ? ਇੱਕ ਦਿਨ ਚ ਤਾਂ ਨਹੀਂ ਹੋਇਆ। ਇਹ ਝਾੜੂ ਵਾਲੇ ਗਲਤ ਨੇ, ਪਰ ਇਦੋਂ ਪਹਿਲਾਂ ਵਾਲੇ ਵੀ ਉਨੀ ਗਲਤ ਸੀ, ਉਦੋਂ ਪਹਿਲਾਂ ਵਾਲੇ ਵੀ ਉਨੀ ਗਲਤ ਸੀ।
ਉਹ ਨਹੀਂ ਜ਼ਿੰਮੇਵਾਰ ਲੱਗਦੇ ਨੇ।
ਬਿਲ ਕਿ ਲੋਕ ਇਸ ਗੱਲ ਨੂੰ ਸਮਝਣ, ਜਿੰਨਾ ਚਿਰ ਲੋਕ ਆਪਦਾ ਮੁੱਦਾ ਨਹੀਂ ਬਣਾਉਣਗੇ, ਬੇਸ਼ਰਮ ਲੀਡਰਾਂ ਦੇ ਮੁੱਦਾ ਨਹੀਂ ਬਣਨਾ। ਇਹ ਇਹ ਉਹ ਨੇ ਜੋ ਲੀਡਰਾਂ ਦੇ ਲੀਡਰ ਅਸਲ ਚ ਹੁੰਦਾ ਲੀਡ ਕਰਨ ਵਾਲੇ, ਪਿੱਛੇ ਲੱਗਦੇ ਨੇ। ਇਹ ਉਹ ਬੇਸ਼ਰਮ ਲੋਕ ਨੇ, ਇਹਨਾਂ ਨੂੰ ਜਗਾਉਣ ਲਈ ਸਾਨੂੰ ਲੋਕਾਂ ਨੂੰ ਜਗਾਉਣਾ ਪੈ ਰਿਹਾ ਔਰ ਲੋਕਾਂ ਨੂੰ ਜਗਾ ਕੇ ਮੁੱਦਿਆਂ ਤੇ ਲਿਆਵਾਂਗੇ। ਕੱਲਾ ਇਹ ਮੁੱਦਾ ਨਹੀਂ, ਪੈਂਤੀ ਮੁੱਦੇ ਨੇ। ਕਿ ਪੰਜਾਬ ਦੀ ਡੈਮੋਗ੍ਰਾਫੀ ਖਤਮ ਨਹੀਂ ਹੋ ਰਹੀ? ਹੋ ਰਹੀ ਹੈ। ਕਿ ਪੰਜਾਬੀਆਂ ਦੀ ਗਿਣਤੀ ਪੰਜਾਬ 'ਚ ਨਹੀਂ ਘਟ ਰਹੀ? ਘਟ ਰਹੀ ਹੈ। ਪੰਜਾਬ ਪਾਣੀਆਂ ਦੇ ਨਾਂ ਤੇ ਉਹਦਾ ਪਾਣੀ ਵੀ ਬਚਿਆ ਗਿਆਰਾਂ ਐਮ ਐਫ, ਜਿਹੜਾ ਬਚਿਆ ਕਾਲਾ। ਔਰ ਉਹ ਵੇਖੋ ਆ ਉਧਰ ਦੇ ਨੇ, ਇਹਨਾਂ ਦਾ ਪਾਣੀ ਇਹਨਾਂ ਦੇ ਖੇਤਾਂ ਨੂੰ ਨਹੀਂ ਮਿਲਦਾ ਦਰਿਆਵਾਂ ਦਾ, ਪਰ ਡੋਬਣ ਲਈ ਇਹਨਾਂ ਨੂੰ ਹੈ।
ਲੰਘੇ ਦਿਨੀਂ ਕੇਂਦਰੀ ਮੰਤਰੀ ਨੇ ਜਿਹੜੇ ਜਲ ਸ਼ਕਤੀ, ਉਹਨਾਂ ਦਾ ਬਿਆਨ ਆ ਗਿਆ, ਉਹ ਕਹਿੰਦੇ ਕਿ ਦੱਸ ਕੇ ਪਾਣੀ ਪੰਜਾਬ ਨੂੰ ਛੱਡਿਆ ਸੀ।
ਅਸੀਂ ਇੱਕੋ ਗੱਲ ਮੰਗੀ ਕਿ ਸੈਸ਼ਨ ਹੋਇਆ ਕਿ ਤੁਸੀਂ ਜਾਂਚ ਕਰਾ ਲਓ ਬੀਬੀਐਮਬੀ ਵੀ ਦੀ ਤੇ ਰਣਜੀਤ ਡੈਮ ਦੀ ਵੀ। ਇਹ ਮੰਗ ਕਿਉਂ ਨਹੀਂ ਕਰ ਰਹੇ? ਜੇ ਲੱਖਾਂ ਪੰਜ ਲੱਖ ਏਕੜ ਡੁੱਬ ਗਿਆ, ਉੱਨੀ ਸੌ ਛਿਆਨਵੇਂ ਪਿੰਡ ਬਰਬਾਦ ਹੋਏ, ਕੀ ਉਹਨਾਂ ਦੀ ਜਾਂਚ ਨਹੀਂ ਹੋਣੀ ਚਾਹੀਦੀ?
ਕਿ ਇੰਨੇ ਕੁ ਜਿਹੜਾ ਯਾਦ ਕਰਾਉਣ ਨਾਲ ਜਿਹੜਾ ਮੰਗ ਪੱਤਰ ਦਵਾਂਗੇ ਕਿ ਉਹ ਜਿਹੜੇ ਪਾਈਪ ਨੇ ਜਿੱਥੋਂ ਪਾਣੀ ਪੈਂਦਾ ਕਾਲਾ, ਉਹ ਬੰਦ ਹੋ ਜਾਊਗਾ।
ਇਹਨੂੰ ਸਿਰਫ ਮੰਗ ਪੱਤਰ ਤੱਕ ਨਾ ਸਮਝੋ। ਇਹ ਪੰਜਾਬ ਨਹੀਂ, ਇਹ ਪੂਰਾ ਪੰਜਾਬੀ ਵਰਲਡ ਵੇਖ ਰਿਹਾ ਦੁਨੀਆ ਦੇ ਵਿੱਚ। ਉਹਨਾਂ ਨੂੰ ਸਮਝ ਆ ਰਹੀ ਹੈ ਕਿ ਜਿਹੜੀ ਸਰਕਾਰ ਅਸੀਂ ਜਿਸ ਕੰਮ ਲਈ ਚੁਣੀ ਸੀ ਉਹ ਨਹੀਂ ਕਰ ਰਹੀਗੀ। ਤਾਂ ਲੋਕਾਂ ਨੂੰ ਦੱਸ ਰਹੇ ਕਿ ਜਿਹੜੇ ਤੁਸੀਂ ਚੁਣਦੇ ਹੋ ਉਹ ਭੁਗਤਦੇ ਜਾ ਕੇ ਦਿੱਲੀ ਦੇ ਹੱਕ 'ਚ ਨੇ। ਕੀ ਹੈ ਇਹ? ਕੀ ਅਸੀਂ ਇਹ ਦਿੱਲੀ ਦੇ ਹੱਕ 'ਚ ਭੁਗਤਣ ਲਈ ਇਹਨਾਂ ਨੂੰ ਵੋਟਾਂ ਪਾਉਂਦੇ ਆ ਜਾਂ ਸਾਡੇ ਕੰਸਰਨ ਇਹ ਐਡਰੈਸ ਕਰਨਗੇ? ਸਾਡੀ ਫਾਈਨੈਂਸ਼ੀਅਲ ਸਥਿਤੀ ਕੀ ਪਹੁੰਚ ਗਈ, ਸਾਡੇ ਪਾਣੀ ਦਾ ਕੀ ਹਾਲ ਹੋ ਗਿਆ, ਸਾਡੇ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕਿਸੇ ਚੀਜ਼ ਦਾ ਮੈਨੂੰ ਦੱਸ। ਰੇਤ ਦਾ ਕੀ ਮਾਫੀਆ ਲੱਗਿਆ, ਵੀਹ ਹਜ਼ਾਰ ਕਰੋੜ ਕਿਹਦੀ ਜੇਬ 'ਚ ਪੈ ਰਿਹਾ? ਇਹਨਾਂ ਦੀ, ਜਿਹੜਾ ਪਹਿਲਾਂ ਕਾਂਗਰਸੀਆਂ ਦੀ ਸੀ, ਉਦੋਂ ਪਹਿਲਾਂ ਅਕਾਲੀਆਂ ਦੀ ਜੇਬ 'ਚ ਸੀਗਾ। ਮੈਨੂੰ ਦੱਸੋ ਇਹਨਾਂ ਪੈਂਤੀ ਮੁੱਦਿਆਂ 'ਚੋਂ ਚਾਰ ਚੀਜ਼। ਇੱਕ ਬੰਦੇ ਦੇ ਸਾਡੇ ਅੰਗ ਨੇ, ਅੱਖਾਂ ਨੇ, ਨੱਕ ਨੇ, ਕੰਨ ਨੇ, ਹੱਥ ਨੇ, ਪੈਰ ਨੇ। ਇੱਕ ਚੀਜ਼ ਨਾਲ ਸਾਰਾ ਸਰੀਰ ਤੰਦਰੁਸਤ ਹੋ ਜਾਊਗਾ?
ਹਾਂ, ਪਰ ਮੇਨ ਕਾਜ਼ ਪਾਣੀ ਹੈ, ਕਿਉਂਕਿ ਪਾਣੀ ਤੋਂ ਸਿਹਤ ਨਿਕਲਦੀ ਹੈ ਔਰ ਸਿਹਤ ਤੋਂ ਸਾਰੇ ਮੁੱਦੇ ਨਿਕਲਦੇ ਨੇ। ਜੇ ਉਹੀ ਸਹੀ ਨਹੀਂ, ਕੌਣ ਮੈਨੂੰ ਦੱਸੋ ਵੀ ਕਿਸੇ ਪਿੰਡ 'ਚ ਪੰਦਰਾਂ ਪੰਦਰਾਂ ਬੱਚੇ ਦਿਮਾਗੀ ਤੌਰ ਤੇ ਅਪਾਹਜ ਸੁਣਿਆ ਹੋ ਰਹੇ ਨੇ? ਦੱਖਣੀ ਮਾਲਵੇ 'ਚ ਹੋ ਰਹੇ ਨੇ, ਪਿੰਡਾਂ 'ਚ ਹੋ ਰਹੇ ਨੇ। ਕਿਤੇ ਸੁਣਿਆ ਸੀ ਅੱਧਾ ਪਿੰਡ ਕੈਂਸਰ ਨਾਲ ਤੇ ਅੱਧਾ ਕਾਲੇ ਪੀਲੀਏ ਨਾਲ ਬਿਮਾਰ ਹੋ ਜੇ? ਹੋ ਰਿਹਾ ਸਾਡੇ ਪੰਜਾਬ 'ਚ। ਇਹ ਉਹੀ ਪੰਜਾਬ ਨਹੀਂ ਸੀ ਜਿੱਥੇ ਡੰਡ ਮਾਰਦੇ ਸੀ, ਬੈਠਕ ਮਾਰਦੇ ਸੀ, ਪਾਣੀ ਪੀਂਦੇ ਤੇ ਸਿਹਤ ਬਣ ਜਾਂਦੀ ਸੀ। ਹੁਣ ਮੈਨੂੰ ਦੱਸੂਗੇ, ਵਾਲੀਬਾਲ ਦੀ ਤਾਂ ਗੇਮ ਬੰਦ ਹੋ ਗਈ, ਹਾਈਟ ਹੀ ਹੈ ਨਹੀਂ ਗੀ। ਸੱਤਿਆਨਾਸ਼ ਕਰਤਾ ਇਹਨਾਂ ਨੇ ਔਰ ਇਹ ਰਲੇ ਮਿਲੇ ਨੇ ਚੋਰ ਸਾਰੇ। ਇੱਕ ਦਿਨ ਚ ਨਹੀਂ ਹੁੰਦਾਗਾ। ਮੈਨੂੰ ਦੱਸੋ, ਪਾਣੀ ਦੀ ਜਾਂਚ, ਡੈਮਾਂ ਦੀ ਜਾਂਚ ਅਸੈਂਬਲੀ ਚ ਕਿਸੇ ਨੇ ਮੰਗੀ? ਸਰਕਾਰ ਨਹੀਂ ਕਰਾਉਣਾ ਚਾਹੁੰਦੀ, ਆਪੋਜੀਸ਼ਨ ਨੇ ਮੰਗੀ? ਕੀ ਆ ਬੁੱਢੇ ਨਾਲੇ ਤੇ ਕਿਸੇ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਕਿਉਂ ਨਹੀਂ ਕਰ ਰਹੇ? ਇਹਨਾਂ ਦੀ ਜਾਨ ਮਤਲਬ ਇਹ ਪੈਸੇ ਲੈਂਦੇ ਨੇ। ਸਰਕਾਰ ਪਹਿਲਾਂ ਨਹੀਂ ਸੀਗੀ, ਪੰਦਰਾਂ ਸਾਲ ਸਰਕਾਰ ਨਹੀਂ ਰਹੀ ਉਹਨਾਂ ਦੀ, ਉਦੋਂ ਬੁੱਢਾ ਨਾਲਾ ਨਹੀਂ ਚੱਲਦਾ ਸੀ, ਉਦੋਂ ਇੱਥੇ ਫਰੌਤੀਆਂ ਨਹੀਂ ਲਈਆਂ ਜਾਂਦੀਆਂ ਸੀ, ਉਦੋਂ ਲਾਅ ਆਰਡਰ ਦਾ ਸੱਤਿਆਨਾਸ਼ ਨਹੀਂ, ਸੱਤਰ ਪਰਸੈਂਟ ਵੀਆਈਪੀ ਡਿਊਟੀ ਤੇ ਨਹੀਂ ਸੀ ਪੁਲਿਸ ਵਾਲੇ? ਕੀ ਰੇਤ ਦੀ ਬੇਈਮਾਨੀ ਵੀਹ ਹਜ਼ਾਰ ਕਰੋੜ ਉਦੋਂ ਨਹੀਂ ਖਾਧਾ ਜਾਂਦਾ ਸੀ? ਇਹ ਸਭ ਚੱਟੇ ਵੱਟੇ ਨੇ, ਇੱਕੋ ਜਿਹੇ ਨੇ। ਉਹ ਤੁਹਾਡਾ ਚੀਫ ਮਿਨਿਸਟਰ ਖੜਾ ਹੁੰਦਾ ਔਰ ਸਾਡੇ ਮੰਤਰੀ ਨੂੰ ਇੱਕ ਨੂੰ ਕਹਿੰਦਾ, ਜਿਹੜਾ ਕਾਂਗਰਸ ਦਾ ਪ੍ਰਧਾਨ ਵੀ ਹੈ, ਓਏ ਮੈਂ ਤੇਰੀ ਬਾਡੀਆਂ ਵਾਲੀ ਖੋਲਾਂ ਫਾਈਲ ਤੇ ਫੇਰ ਬੰਦ। ਕੀ ਇਹਨਾਂ ਨੂੰ ਦੱਸਣਗੇ? ਐਡੀ ਬੇਸ਼ਰਮੀ ਕਿ ਤੁਸੀਂ ਹਾਊਸ ਦੇ ਵਿੱਚ ਕਹਿ ਰਹੇ ਹੋ, ਅਸੈਂਬਲੀ ਦੇ ਫਲੋਰ ਤੇ ਕਹਿ ਰਹੇ ਹੋ ਕਿ ਤੇਰੀ ਫਾਈਲ ਹੈ, ਉਸ ਤੋਂ ਬਾਅਦ ਉਹ ਫਾਈਲ ਖੁੱਲਦੀ ਕਿਉਂ ਨਹੀਂ ਜੀ? ਕੀ ਗਿੱਟੀ ਮਿੱਟੀ ਆ ਦੋਨਾਂ ਦੀ? ਕੀ ਰਾਤ ਨੂੰ ਮਿਲਦੇ ਨੇ ਇਹ? ਇਹ ਨਹੀਂ ਹੋ ਰਿਹਾ। ਕਿੰਨੀਆਂ ਫਾਈਲਾਂ ਦੱਬੀਆਂ ਹੋਈਆਂ ਨੇ। ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਹੈ, ਅਰਬਾਂ ਰੁਪਏ ਦੀ ਜ਼ਮੀਨ ਆ ਮੋਹਾਲੀ ਤੇ ਚੰਡੀਗੜ੍ਹ ਦੇ ਨਾਲ, ਕਿਉਂ ਨਹੀਂ ਉਹਦੀ ਜਾਂਚ ਹੋ ਰਹੀ?
ਤੁਹਾਨੂੰ ਕੀ ਲੱਗਦਾ ਕਿ ਆਪਸ ਦੇ ਵਿੱਚ ਮਿਲ ਕੇ ਚੱਲ ਰਹੇ ਆ?
ਹਜੇ ਸ਼ੱਕ ਹੈ ਕੋਈ? ਨਹੀਂ ਤਾਂ ਮੈਨੂੰ ਦੱਸ ਦਿਓ। ਸਾਰਿਆਂ ਦੀ ਉਹ ਤੇ ਸੁੱਖ ਵਿਲਾਸ ਦੀ ਗੱਲ ਕਰਦੇ ਸੀ, ਸਿਸਮਾ ਵਾਲੇ ਮਹਿਲ ਦੀ ਗੱਲ ਕਰਦੇ ਸੀ, ਬਾਕੀ ਥਾਵਾਂ ਦੀ ਗੱਲ ਕਰਦੇ ਸੀ, ਹੁਣ ਕਿਉਂ ਨਹੀਂ ਹੋ ਰਹੀ ਐਕਟੀਵਿਟੀ ਉਹਦੇ ਤੇ?
ਬਿਲਕੁਲ,
ਕਿਉਂ ਨਹੀਂ ਹੋ ਰਹੀ? ਕਹਿੰਦੇ ਐਕਸਪਲੇਨ, ਮੈਂ ਕਰ ਦਿੰਦਾ ਐਕਸਪਲੇਨ, ਇਹ ਤਾਂ ਨਹੀਂ ਕਰ ਪਾਉਣਗੇ। ਪੈਸਾ ਹੁਣ ਖੁਦ ਪਲਾਟ ਲੈ ਲਏ ਉੱਥੇ, ਉਹੀ ਫਾਰਮ ਹਾਊਸ ਬਣਾ ਲਏ ਜਿਹੜੇ ਇਹਨਾਂ ਨੇ ਬਣਾਏ ਸੀ, ਉਹੀ ਰੇਤੇ ਦਾ ਪੈਸਾ ਜੋ ਇਹਨਾਂ ਦੀ ਜੇਬ 'ਚ ਜਾਂਦਾ, ਇਹਨਾਂ ਦੇ ਜਾਂਦਾ, ਉਹੀ ਗੈਂਗਸਟਰ ਪੁਲਿਸ ਵਾਲੇ ਇਹਨਾਂ ਨੂੰ ਹਿੱਸਾ ਦੇਣ ਲੱਗ ਗਏ ਨੇ।
ਉਹ ਤਾਂ ਕਹਿੰਦੇ ਨੇ ਕਿ ਤਰਨਤਾਰਨ ਚੋਣਾਂ 'ਚ ਵੀ ਕਹਿ ਕੇ ਗੈਂਗਸਟਰ ਪੰਜਾਬ ਛੱਡ ਦੋ।
ਕੀ ਤਰਨਤਾਰਨ ਚੋਣਾਂ 'ਚ ਜਿਹੜਾ ਬੰਦਾ ਇਹਨਾਂ ਨੇ ਖੜਾ ਕੀਤਾ, ਕੀ ਇਹ ਪਹਿਲਾਂ ਕਹਿੰਦੇ ਨਹੀਂ ਸੀ ਪਿਛਲੇ ਇਲੈਕਸ਼ਨ 'ਚ ਕਿ ਉਹ ਬਹੁਤ ਵੱਡਾ ਨਸ਼ਾ ਤਸਕਰ ਹੈ? ਕਿਹਾ ਸੀ ਕਿ ਨਹੀਂ? ਇਹਨਾਂ ਦੀ ਜ਼ੁਬਾਨ ਸੁਣ ਲਓ, ਬਸ ਉਹਨਾਂ ਤੇ ਗੱਲ ਕਰ ਲਓ। ਕਿ ਇਹੀ ਬੁੱਢੇ ਨਾਲੇ ਤੇ ਸਪੀਕਰ ਤੇ ਮੁੱਖ ਮੰਤਰੀ ਤੁਰੇ ਨਹੀਂ ਸੀ? ਜੇ ਨਹੀਂ ਤੁਰੇ ਸੀ ਤਾਂ ਦੱਸ ਦਿਓ, ਜੇ ਤੁਰੇ ਸੀ ਤਾਂ ਫਿਰ ਕੰਮ ਕਿਉਂ ਨਹੀਂ ਹੋ ਰਿਹਾ? ਉਦੋਂ ਗਲਤ ਕਰ ਰਹੇ ਸੀ ਕਿ ਹੁਣ ਗਲਤ ਕਰ ਰਹੇ ਆ?
ਜ਼ਹਿਰੀ ਹੁੰਦਾ ਜਾ ਰਿਹਾ ਹੈ, ਪਰ ਸਰਕਾਰ ਦੇ ਕੰਨਾਂ ਤੇ ਜੂੰ ਕਿਉਂ ਨਹੀਂ ਸਰਕ ਰਹੀ?
ਇਸ ਲਈ ਕਿ ਲੋਕਾਂ ਦਾ ਝੰਨਾਟੇਦਾਰ ਪੂਰਾ ਜਿਹੜਾ ਰੈਪਟਾ ਪੈਣਾ ਚਾਹੀਦਾ, ਹਾਲਤੀ ਕੋ ਥੱਪੜ ਵੱਜਿਆ ਨਹੀਂਗਾ ਔਰ ਇਹ ਲੋਕ ਮਾਰਨਗੇ। ਵੀਹ ਹਜ਼ਾਰ ਪੁਲਿਸ ਨਫਰੀ ਕਾਦੇ ਲਈ ਹੈ? ਇੰਨੀਆਂ ਅਦਾਲਤਾਂ ਕਾਦੇ ਲਈ ਨੇ? ਔਰ ਖੁਦ ਹੀ ਪੰਜਾਬ ਪੋਲਿਊਸ਼ਨ ਬੋਰਡ ਆਪਦੇ ਤੇ ਕੇਸ ਕਰਦਾ, ਆਪਦੇ ਅਧਿਕਾਰੀਆਂ ਤੇ ਤੇ ਉਹਨਾਂ ਤੇ, ਖੁਦ ਹੀ ਉਹਨੂੰ ਡਿਸਮਿਸ ਕਰਾਉਣ ਲਈ ਉਹਦੀ ਪ੍ਰੋਸੀਡਿੰਗ 'ਚ ਹਿੱਸਾ ਨਹੀਂ ਲੈ ਰਿਹਾ। ਇਹ ਪੰਜਾਬ ਪੋਲਿਊਸ਼ਨ ਬੋਰਡ ਹੈ ਸਾਡਾ। ਔਰ ਪੰਜਾਬ ਪੋਲਿਊਸ਼ਨ ਬੋਰਡ ਦੀ ਜਿਹੜੀ ਅਪਾਇੰਟੀ ਕਿਹਦੇ ਵੱਲੋਂ ਹੈ? ਪੋਲੀਟੀਕਲ ਪਾਰਟੀ, ਮਤਲਬ ਸਾਡੀ ਸਰਕਾਰ ਵੱਲੋਂ। ਔਰ ਲਿਆਂਦੀ ਕਿੱਥੋਂ ਆ? ਦਿੱਲੀ ਤੋਂ। ਪੰਜਾਬ 'ਚ ਮੁੱਕ ਗਏ ਲੋਕ, ਮਰ ਗਏ ਲੋਕ। ਕੀ ਹੈ ਸਰ, ਮੈਨੂੰ ਦੱਸੋ, ਜਿਹੜੀ ਡਾਈਂਗ ਯੂਨਿਟ ਦੁਨੀਆ ਦੇ ਵਿੱਚ ਹਰ ਥਾਂ ਬੰਦ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਸਿਰਫ ਚੱਲ ਰਹੀ ਹੈ ਔਰ ਤਾਮਿਲਨਾਡੂ 'ਚ ਡਰਾਈ ਡਾਈਂਗ ਆ ਚੁੱਕੀ, ਦਿੱਲੀ ਦੇ ਆਰਡਰ ਪੰਜਾਬ 'ਚ ਆ ਰਹੇ ਨੇ, ਇਹਦੇ ਪਿੱਛੇ ਸੈਟਿੰਗ ਨਹੀਂ ਗੀ। ਇਹ ਲੋਕ ਉਸ ਬੰਦੇ ਨੂੰ ਬਣਾਉਣਗੇ ਜਿਹੜਾ ਇਹਨਾਂ ਮੁੱਦਿਆਂ ਤੇ ਖੜੂਗਾ, ਐਫੀਡੇਵਿਟ ਦੇਊਗਾ, ਲਿਖ ਕੇ ਦੇਊਗਾ, ਪੈਂਤੀ ਮੁੱਦਿਆਂ ਦੀ ਡਿਟੇਲ ਦੇਊਗਾ, ਪਾਲਿਸੀ ਡਿਟੇਲ ਦੇਊਗਾ, ਨਹੀਂ ਤਾਂ ਜਾਣਗੇ।
ਮੈਂ ਉਹੀ ਕਹਿ ਰਿਹਾ, ਜੇ ਜਾਣਗੇ ਤਾਂ ਫਿਰ ਅਲਟਰਨੇਟਿਵ ਕੌਣ ਹੈ?
ਜੋ ਉਹਨਾਂ ਪਾਲਿਸੀਆਂ ਦੀ ਡਿਟੇਲ ਲੈ ਕੇ ਆਊਗਾ, ਇਹ ਨਹੀਂ ਦੇਣਗੇ ਤਾਂ ਅਸੀਂ ਦੇਵਾਂਗੇ। ਉਹਨਾਂ ਦੀ ਕਮਿਟਮੈਂਟ ਕਰੂਗਾ, ਐਫੀਡੇਵਿਟ ਦੇਊਗਾ ਲਿਖ ਕੇ, ਇਹਨਾਂ ਦਾ ਮੁੱਖ ਮੰਤਰੀ ਦਾ ਦਾਅਵੇਦਾਰ ਵੀ ਲਿਖ ਕੇ ਦੇਊਗਾ, ਉਹ ਬਣੂਗਾ ਅੱਗੇ ਤੋਂ, ਨਹੀਂ ਤਾਂ ਨਹੀਂ ਬਣੂਗਾ। ਘਰ ਦਾ ਲਾਣੇਦਾਰ ਘਰ ਨੂੰ ਵੇਚੇ ਤੇ ਘਰ ਦੇ ਲਈ ਕੋਈ ਚੰਗਾ ਕੰਮ ਨਾ ਕਰੇ, ਆਪਾਂ ਲਾਣੇਦਾਰ ਨੂੰ ਮੁੰਡਾ ਡਾਂਗ ਚੱਕ ਲੈਂਦਾ। ਇਹ ਜਿਹੜੇ ਲਾਣੇਦਾਰ ਬਦਲ ਬਦਲ ਕੇ ਭਾਏ ਅਸੀਂ, ਇਹਨਾਂ ਨੇ ਕਰਤੂਤ ਕੀ ਕੀਤੀ ਹੁਣ ਤੱਕ ਦੱਸਣਗੇ? ਵੀਹ ਹਜ਼ਾਰ ਜੋ ਕੇਜਰੀਵਾਲ ਕਹਿ ਗਿਆ ਸੀ ਰੇਤਾ ਨਜਾਇਜ਼ ਮਾਈਨਿੰਗ ਚੋਂ ਆਉਂਦਾ, ਉਹ ਕਿੱਧਰ ਗਿਆ? ਪਿਛਲੇ ਸਾਲ ਦਾ ਰੈਵਨਿਊ ਤਾਂ ਦੋ ਸੌ ਅਠਾਸੀ ਕਰੋੜ ਹੈ, ਕਿੱਧਰ ਗਿਆ ਉਹ ਪੈਸਾ? ਦੱਸਣਗੇ? ਸੱਤਰ ਪਰਸੈਂਟ ਬੰਦੇ ਜਿਹੜੇ ਵੀਆਈਪੀ ਡਿਊਟੀ ਤੇ ਨੇ, ਉਹ ਡਰੱਗ ਦੀ ਡਿਊਟੀ ਤੇ ਨਹੀਂ ਹੋ ਸਕਦੇ? ਫਰੌਤੀਆਂ ਹਟ ਜਾਣ, ਉਹਦੀ ਡਿਊਟੀ ਤੇ ਨਹੀਂ ਹੋ ਸਕਦੇ? ਕੀ ਇਹ ਦੱਸਣਗੇ ਕਿ ਪੰਜਾਬ ਦਾ ਪਾਣੀ ਜੋ ਲੈ ਗਏ ਲੁੱਟ ਕੇ, ਉਹਦੇ ਲਈ ਇਹ ਕੀ ਕਰ ਰਹੇ ਨੇ? ਵੱਧ ਅਧਿਕਾਰਾਂ ਲਈ ਕੀ ਕਰ ਰਹੇ ਨੇ? ਸਾਡੀ ਯੂਨੀਵਰਸਿਟੀ ਲਈ ਤਿੰਨ ਸੌ ਕਰੋੜ ਹੈ ਨਹੀਂ, ਛੇ ਸੌ ਕਰੋੜ ਦਾ ਡਰਾਮਾ ਕਰਤਾ ਇਹਨਾਂ ਨੇ।
ਯਾਨੀ ਕਿ ਯੁੱਧ ਯੁੱਧ ਨਸ਼ਾ ਵਿਰੁੱਧ ਜਿਵੇਂ ਦੀ ਸਕੀਮ ਸੀ, ਤੁਸੀਂ ਕਹਿੰਦੇ ਆ ਇਸ ਤਰੀਕੇ ਦੀ ਜ਼ਹਿਰਾਂ ਖਿਲਾਫ ਵੀ ਹੋਣੀ ਚਾਹੀਦੀ ਹੈ।
ਆ ਜਾ ਬੇਟਾ, ਉਰੇ ਹੋ ਜਾ। ਉਹ ਕਿਹੜੀ ਸਕੀਮ ਸੀ ਇਹਨਾਂ ਦੀ ਨਸ਼ਿਆਂ ਵਿਰੁੱਧ ਯੁੱਧ? ਕਿਹੜਾ ਨਸ਼ਿਆਂ ਵਿਰੁੱਧ? ਜਾ ਕੇ ਪਿੰਡਾਂ 'ਚ ਤਾਂ ਵੇਖੋ ਕਿੰਨੇ ਕਿੰਨੇ ਬੰਦੇ ਮਰ ਰਹੇ ਨੇ, ਸ਼ਹਿਰਾਂ 'ਚ ਵੇਖ ਲਓ ਜਾ ਕੇ, ਸ਼ਰੇਆਮ ਵੇਖ ਰਿਹਾ। ਡਰਾਮਾ ਕਰਦੇ ਨੇ, ਹਰ ਗੱਲ ਦਾ ਨਾਟਕ ਕਰਦੇ ਨੇ। ਸਿੱਖਿਆ ਕ੍ਰਾਂਤੀ ਆ ਗਈ, ਇੱਕ ਕੰਧ ਤੇ ਪੇਂਟ ਮਾਰ ਲੈਂਦੇ ਨੇ, ਫੇਰ ਆਂਦੇ ਨੇ ਸਿੱਖਿਆ ਕ੍ਰਾਂਤੀ ਆ।
ਇਹ ਵਿਰੋਧੀ ਧਿਰ ਦੇ ਲੀਡਰ ਵੀ ਕਹਿੰਦੇ ਆ ਕਿ ਮੁੱਖ ਮੰਤਰੀ ਸਾਹਿਬ ਇੱਕੋ ਚੁਟਕਲੇ ਨਾਲ ਸਾਰੇ ਧਰਨੇ ਦੀ ਐਸੀ ਤੈਸੀ ਕਰ ਦਿੰਦੇ ਆ।
ਕੌਣ ਆਂਦਾ ਇਹ?
ਇਹ ਪ੍ਰਗਟ ਸਿੰਘ ਨੇ ਵੀ ਕਿਹਾ ਸੀ ਗੱਲਾਂ ਤੇ ਬਹੁਤ
ਤੇ ਇਹ ਉਹਨਾਂ ਦੇ ਧਰਨੇ ਦੀ ਕਰਦੇ ਹੋਣਗੇ ਜਿਨ੍ਹਾਂ ਦਾ ਧਰਨਾ ਡਰਾਮੇ ਲਈ ਹੁੰਦਾ। ਪ੍ਰਗਟ ਸਿੰਘ ਤਾਂ ਖੈਰ ਬਹੁਤ ਸਿਆਣਾ ਬੰਦੇ, ਮੈਨੂੰ ਨਹੀਂ ਲੱਗਦਾ ਇਹੋ ਜਿਹੀ ਗੱਲ ਕੀਤੀ ਹੋਊ।
ਨਹੀਂ, ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਕਿ ਹਰਾਉਣ ਦੇ ਵਿੱਚ ਬੜੇ।
ਨਾ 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 ਨਾ, ਕੋਈ ਨਹੀਂ, ਇਹਨਾਂ ਬੰਦਿਆਂ ਨੂੰ ਮੁੱਦਿਆਂ ਦੀ ਗੱਲ ਨਹੀਂ ਪੁੱਛੀ ਗਈ। ਇਹ ਕੀ ਹੋ ਰਿਹਾ ਸੀ? ਮਤਲਬ ਅੰਨਿਆਂ ਚੋਂ ਕਾਣਾ ਰਾਜਾ ਕੱਢਿਆ ਗਿਆ ਸੀ, ਇਹ ਉਦੋਂ ਵੀ ਵੱਡਾ ਅੰਨਾ ਨਿਕਲਿਆ।
ਅਸਲ ਦੇ ਵਿੱਚ ਕੀ ਹੈ? ਇਹ ਮੁੱਦਿਆਂ ਦੀ ਗੱਲ ਦਾ ਜਵਾਬ ਕਿਸੇ ਨੇ ਵੀ ਨਹੀਂ ਦਿੱਤਾ ਹੁਣ ਤੱਕ। ਇਹ ਕਾਲਾ ਪਾਣੀ ਹੁਣ ਨਹੀਂ ਹੋ ਗਿਆ, ਇਹ ਉੱਨੀ ਸੌ ਪਚਾਸੀ ਤੋਂ ਹੋ ਰਿਹਾ। ਇਹ ਸਾਰਾ ਰੇਤਾ ਹੁਣ ਤੋਂ ਨਹੀਂ ਖਾਧਾ ਜਾ ਰਿਹਾ, ਦੋ ਹਜ਼ਾਰ ਸੱਤ ਤੋਂ ਖਾਧਾ ਜਾ ਰਿਹਾ।
ਕਹਿੰਦੇ ਸੀਚੇਵਾਲ ਸਾਹਿਬ ਦੀ ਡਿਊਟੀ ਲਾਈ ਸੀ ਉੱਥੇ।
ਗੰਦਾ ਕਰਨ ਦੀ ਉਹਨੂੰ ਕੋ ਘਾਟ ਤਾਂ ਬਣਾ ਲਿਆ, ਡੁਬਕੀ ਲਾਵੇ। ਹੁਣ ਬਿਆਨ ਕਿਉਂ ਦੇ ਰਿਹਾ? ਤਿੰਨ ਦਿਨ ਪਹਿਲਾਂ ਪੜਿਆ ਸੀ ਉਹਦਾ ਬਿਆਨ, ਕੀ ਬਿਆਨ ਦਿੱਤਾ ਹੁੰਦਾ ਜੀ? ਇਹ ਸਰਕਾਰ ਤੇ ਫੈਕਟਰੀਆਂ ਵਾਲੇ ਬੰਦ ਗੰਦ ਪਾ ਰਹੇ ਨੇ ਤੇ ਅਸੀਂ ਕੀ ਕਹਿ ਰਹੇ ਹਾਂ ਇੱਕ ਸਾਲ ਦੇ? ਕਿਉਂ ਵਿੱਚ ਆ ਕੇ ਵੜ ਗਿਆ ਸੀ? ਕਿਉਂ ਗੱਲ ਨੂੰ ਦੂਜੇ ਪਾਸੇ ਲਿਜਾਣਾ ਚਾਹੁੰਦਾ ਸੀ?
ਮਹੀਨਾ ਡੇਢ ਤਾਂ ਤੁਹਾਨੂੰ ਵੀ ਬੜਾ ਟਰੋਲ ਕੀਤਾ ਗਿਆ ਸੀ ਜਦੋਂ ਬੋਤਲ ਸਿੱਟਤੀ ਸੀ।
ਮੈਂ- ਮਾਇਆ ਨਾਲ ਵੀ ਇਹਨਾਂ ਨੂੰ ਬੋਤਲ ਤਾਂ ਦਿਸ ਗਈ। ਇਹਨਾਂ ਨੂੰ ਸਾਢੇ ਦਸ ਕਰੋੜ ਲੀਟਰ ਪਾਣੀ ਹਰ ਰੋਜ਼ ਪੈ ਰਿਹਾ, ਜੋ ਜਿਹਦੇ ਆਰਡਰ ਹੋ ਚੁੱਕੇ ਨੇ, ਉਹ ਨਹੀਂ ਦੀਦਾ ਇਹਨਾਂ ਨੂੰ। ਸਾਢੇ ਬਾਰਾਂ ਕਰੋੜ ਲੀਟਰ ਤਾਂ ਕੱਲਾ ਬੁੱਢੇ ਨਾਲੇ 'ਚ ਪੈ ਰਿਹਾ ਡਾਈਂਗ ਯੂਨਿਟ ਦਾ, ਜਿਹੜਾ ਇਲੈਕਟ੍ਰੋਪਲੇਟਿੰਗ ਦਾ ਤੇ ਸੱਠ ਕਰੋੜ ਲੀਟਰ ਪਾਣੀ ਪੈ ਰਿਹਾ, ਉਹ ਨਹੀਂ ਦੀ ਰਿਹਾ ਇਹਨਾਂ ਨੂੰ। ਹਰ ਫੈਕਟਰੀ ਜੋ ਮਨਾ ਮੂੰਹ ਹੀ ਪਾਣੀ ਥੱਲੇ ਸਿੱਟ ਰਹੇ ਨੇ, ਉਹ ਨਹੀਂ ਪੈ ਦਿਸ ਰਿਹਾ ਹੈ ਇਹਨਾਂ ਨੂੰ। ਬੋਤਲ ਤਾਂ ਦਿਸ ਗਈ। ਇਹਨਾਂ ਬੰਦਿਆਂ ਦੀ ਜ਼ਮੀਰ ਹੈ, ਆਤਮਾ ਹੈ? ਜੇ ਕੋਈ ਹਿਸਾਬ ਕਿਤਾਬ ਕੜਾਏ ਕੁੜੂਏ ਹੈਗੇ ਤਾਂ ਇਹਨਾਂ ਨੂੰ ਤਾਂ ਦੋ ਦੋ ਵਾਰੀ ਉਬਾਲਣਗੇ ਉਹਦੇ 'ਚ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਦਾ ਫੈਸਲਾ ਕਰਤਾ। ਅਣਜਾਣ ਲੋਕ ਸਾਡੇ ਵਿਚਾਰੇ, ਇਹਨਾਂ ਨੇ ਡੈਮੋਕ੍ਰੇਸੀ ਦਾ ਬਹਾਨਾ ਕਰਕੇ ਇਹਨਾਂ ਤੋਂ ਝੂਠੇ ਨਾਰੇ ਤੇ ਲਾਰੇ ਬਣਾ ਕੇ ਇਹਨਾਂ ਦਾ ਫਾਇਦਾ ਉਠਾ ਰਹੇ ਆ।
ਤੁਸੀਂ ਪ੍ਰੋਜੈਕਟ ਨੂੰ ਸਮਝਿਆ ਜੋ ਸੀ- ਸੰਤ ਸੀਚੇਵਾਲ ਉੱਥੇ ਲਗਾਤਾਰ ਕਰ ਰਹੇ ਨੇ ਵਰਕ?
ਤੁਸੀਂ ਸਮਝ ਲਿਆ?
ਤਾਂ ਹੀ ਆਪਾਂ ਸੜਕਾਂ
ਨਹੀਂ, ਪਰ ਪਾਣੀ ਕਿਉਂ ਨਹੀਂ ਕਾ ਹੋ ਗਿਆ ਸਾਫ਼? ਕੋਈ ਪ੍ਰੋਜੈਕਟ ਹੋਵੇ ਤਾਂ ਸਮਝੀਏ। ਤੁਸੀਂ ਗੋਹਾ ਕੱਢ ਲਿਆ ਥੱਲੋਂ, ਗੋਹੇ ਨਾਲ ਕੈਂਸਰ ਹੁੰਦਾ ਹੈ। ਗੋਹਾ ਕੱਢ ਕੇ ਕੈਮੀਕਲ ਸਿੱਧਾ ਥੱਲੇ ਪੈ ਰਿਹਾ।